ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Matt Te Parda ਵੀਡੀਓ ਬਾਰੇ ਗੱਲ ਕਰਦੇ ਹਾਂ। ਵਿੱਕੀ ਤੇ ਉਸਦੇ ਦੋਸਤ ਨੇ ਅਜੇ ਇੱਥੇ ਹੀ ਬੱਸ ਨਹੀਂ ਕੀਤੀ, ਕਿਉਂਕਿ ਉਹ ਇੱਕ ਵੱਡਾ ਹੱਥ ਮਾਰਨਾ ਚਾਹੁੰਦੇ ਨੇ। ਜਿਵੇਂ ਵਿੱਕੀ ਨੇ ਕਿਹਾ ਹੈ ਕਿ ਹੁਣ ਆਪਾਂ ਛੋਟੀਆਂ-ਮੋਟੀਆਂ ਚੋਰੀਆਂ ਤੇ ਨਹੀਂ ਰਹਿਣਾ, ਕੋਈ ਨਾ ਕੋਈ ਵੱਡਾ ਕੰਮ ਕਰਨਾ ਪੈਣਾ ਜਿਸ ਨਾਲ ਇੱਕੋ ਵਾਰ ਵਿੱਚ ਹੀ ਕਾਫੀ ਪੈਸੇ ਆ ਜਾਣ। ਪਰ ਵਿੱਕੀ ਦਾ ਦੋਸਤ ਤੇ ਇਹ ਸੋਚ ਰਿਹਾ ਸੀ ਕਿ ਚੱਲ ਡੇਢ ਲੱਖ ਰੁਪਈਆ ਆ ਗਿਆ, ਹੁਣ ਮਹੀਨਾ ਸੌਖਾ ਲੰਘ ਜਾਊਗਾ। ਪਰ ਵਿੱਕੀ ਨੂੰ ਤਾਂ ਹੁਣ ਆਦਤ ਪੈ ਗਈ ਤੇ ਲਾਲਚ ਵੱਧ ਰਿਹਾ। ਸੋ ਉਹ ਇਹ ਵੀ ਸੋਚ ਰਿਹਾ ਕਿ ਇੰਨੇ ਪੈਸੇ ਆਉਣ ਕਾਰਨ ਹੁਣ ਆਪਾਂ ਹੋਰ ਚੀਜ਼ਾਂ ਖਰੀਦਦੇ ਹਾਂ ਜਿਸ ਨਾਲ ਲੋਕਾਂ ਨੂੰ ਡਰਾ ਸਕੀਏ ਤੇ ਗੱਡੀ ਵੀ ਲਈਏ। ਬੇਸ਼ੱਕ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਬਾਪੂ ਤੇ ਉਸਦੇ ਪੋਤਰੇ ਨੇ ਨੋਟ ਕੀਤਾ ਸੀ। ਪਰ ਜੇਕਰ ਹੁਣ ਉਹ ਮੋਟਰਸਾਈਕਲ ਬਾਹਰ ਹੀ ਨਾ ਕੱਢਣਗੇ ਤੇ ਫਿਰ ਇੰਨੀ ਜਲਦੀ ਕਿੱਥੋਂ ਫੜੇ ਜਾਣਗੇ। ਤੇ ਵਿੱਕੀ ਤੇ ਉਸਦੇ ਦੋਸਤ ਦੀ ਹੁਣ ਇਹ ਸਕੀਮ ਆ ਕਿ ਕਿਸੇ ਘਰ ਨੂੰ ਲੁੱਟੀਏ ਜੋ ਕਿ ਬਹੁਤ ਹੀ ਅਮੀਰ ਹੋਣ ਤੇ ਉਹਨਾਂ ਦਾ ਸਾਰਾ ਗਹਿਣਾ ਗੱਟਾ ਲੁੱਟ ਲਿਆਈਏ। ਸੋ ਦੋਵੇਂ ਜਾਣੇ ਘੁੰਮਣ ਫਿਰਨ ਚਲੇ ਜਾਂਦੇ ਨੇ ਤੇ ਕੋਈ ਘਰ ਵੇਖਦੇ ਨੇ ਸੁੰਨਸਾਨ ਜਗ੍ਹਾ ਵਾਲਾ ਕਿ ਜਿਹੜਾ ਲੁੱਟ ਸਕੀਏ। ਸੋ ਵਿੱਕੀ ਨੂੰ ਅਚਾਨਕ ਦਿਮਾਗ ਵਿੱਚ ਗੱਲ ਆਉਂਦੀ ਆ ਕਿ ਮੇਰੇ ਸਹੁਰੇ ਵੀ ਕਾਫੀ ਅਮੀਰ ਨੇ ਤੇ ਉਹਨਾਂ ਦੇ ਘਰ ਦੋ ਜਨਾਨੀਆਂ ਤੇ ਮੇਰਾ ਇਕੱਲਾ ਸਾਲਾ ਹੀ ਹੈ। ਜੇਕਰ ਉਹ ਘਰ ਨਾ ਹੋਇਆ ਤੇ ਫਿਰ ਉਹਨਾਂ ਦੇ ਘਰ ਵਿੱਚ ਹੀ ਵਾਰਦਾਤ ਕਰਦੇ ਹਾਂ। ਸੋ ਇਹ ਸਕੀਮਾਂ ਲਾਉਂਦਾ ਵਿੱਕੀ ਆਪਣੇ ਸਹੁਰਿਆਂ ਦੇ ਘਰ ਦੇ ਅੱਗੇ ਅਮਨ ਨੂੰ ਨਾਲ ਲੈ ਕੇ ਜਾਂਦਾ ਤੇ ਘਰ ਵਿਖਾਉਂਦਾ ਤੇ ਅਮਨ ਬਹੁਤ ਹੈਰਾਨ ਹੁੰਦਾ ਕਿ ਇੰਨਾ ਅਮੀਰ। ਉਹ ਤਾਂ ਵਿੱਕੀ ਨੂੰ ਅੱਗੋਂ ਕਹਿੰਦਾ ਏ ਕਿ ਤੈਨੂੰ ਤਾਂ ਲੁੱਟਣ ਦੀ ਵੀ ਲੋੜ ਨਹੀਂ ਸੀ, ਤੇਰੇ ਤਾਂ ਸਹੁਰੇ ਬੜੇ ਅਮੀਰ ਹੋਣੇ ਸੀ ਜੇਕਰ ਤੂੰ ਸਿੱਧੇ ਤਰੀਕੇ ਨਾਲ ਵਿਆਹ ਕਰਾਉਂਦਾ। ਤੇ ਵਿੱਕੀ ਅੱਗੋਂ ਕਹਿੰਦਾ, ਹੁਣ ਵੀ ਤਾਂ ਅਮੀਰ ਹੋਵਾਂਗੇ, ਇਹ ਸਾਰੀ ਜਾਇਦਾਦ ਇਹਨਾਂ ਨੇ ਕੀ ਕਰਨੀ ਆ, ਇਹਨਾਂ ਨੂੰ ਕਿਸੇ ਤਰੀਕੇ ਨਾਲ ਆਪਾਂ ਹੜੱਪਦੇ ਹਾਂ। ਸੋ ਇਹ ਸਕੀਮਾਂ ਲਾਉਂਦੇ ਹੋਏ ਉਹ ਹੁਣ ਸੋਨੂ ਦੇ ਘਰ ਵਿੱਚ ਲੁੱਟਣ ਦੀ ਤਿਆਰੀ ਕਰ ਰਹੇ ਨੇ ਤੇ ਵਿੱਕੀ ਸੋਨੂ ਤੋਂ ਬਦਲਾ ਵੀ ਲੈਣਾ ਚਾਹੁੰਦਾ ਹੈ, ਕਿਉਂਕਿ ਵਿੱਕੀ ਸੋਚਦਾ ਹੈ ਕਿ ਸੋਨੂ ਦੀ ਵਜ੍ਹਾ ਨਾਲ ਮੇਰੀ ਉੱਥੋਂ ਨੌਕਰੀ ਗਈ ਸੀ। ਉਹ ਅਮਨ ਨੂੰ ਸਾਰੀ ਗੱਲ ਦੱਸਦਾ ਏ ਤੇ ਅਮਨ ਵੀ ਅੱਗੋਂ ਕਹਿੰਦਾ ਏ ਕਿ ਇਸ ਘਰ ਵਿੱਚ ਵੜ ਗਏ, ਜੇ ਫੜੇ ਗਏ ਤੇ ਫਿਰ ਕਿਵੇਂ ਬਚਾਂਗੇ। ਤੇ ਵਿੱਕੀ ਅੱਗੋਂ ਕਹਿੰਦਾ ਏ ਕਿ ਮੈਨੂੰ ਸਾਰੇ ਘਰ ਦਾ ਭੇਤ ਏ, ਕਿਉਂਕਿ ਮੈਂ ਇੱਥੇ ਹੀ ਕੰਮ ਕਰਦਾ ਰਹਾ ਰਿਹਾ ਹਾਂ। ਸੋ ਹੁਣ ਉਹਨਾਂ ਨੇ ਜਿਹੜੀ ਸਕੀਮ ਬਣਾਈ ਏ ਸੋਨੂ ਦਾ ਘਰ ਲੁੱਟਣ ਦੀ, ਇਹ ਹੁਣ ਇਸ ਸਕੀਮ ਵਿੱਚ ਕਾਮਯਾਬ ਹੋਣਗੇ ਜਾਂ ਨਹੀਂ, ਇਹ ਤਾਂ ਆਪਾਂ ਦੇਖਾਂਗੇ ਆਉਣ ਵਾਲੀ ਵੀਡੀਓ ਵਿੱਚ। ਸੋ ਤੁਹਾਨੂੰ ਇਹ ਵੀਡੀਓ, ਇਹ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।